Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਦੀਵਾਲੀ ਤਿਉਹਾਰਾਂ ਤੇ ਨਵਾਂ ਸਾਲ ਤੇ ਇਹ ਜਾਦੂ ਘਰ ਦੀ ਬਰਬਾਦੀ ਕਰੇਗਾ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿਵੇਂ ਬਚਣਾ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੀਵਾਲੀ ਦਾ ਤਿਉਹਾਰ ਜਿਵੇਂ ਜਿਵੇਂ ਨਜ਼ਦੀਕ ਆਈ ਜਾ ਰਿਹਾ ਹੈ, ਦੀਵਾਲੀ ਦਾ ਤਿਉਹਾਰ ਜਿਹੜਾ ਹੈ ਬਹੁਤ ਵੱਡਾ ਤੇ ਮਹੱਤਵਪੂਰਨ ਤਿਉਹਾਰ ਹੈ। ਸਾਧ ਸੰਗਤ, ਦੀਵਾਲੀ ਔਰ ਨਵਾਂ ਸਾਲ ਇਹਨਾਂ ਦੇ ਵਿੱਚ ਘੱਟੋ ਘੱਟ ਜੇ ਆਪਾਂ ਗੱਲ ਕਰੀਏ 2 ਕੁ ਮਹੀਨੇ ਦਾ ਡਿਸਟੈਂਸ ਹੁੰਦਾ ਹੈ। ਤੇ ਸਾਧ ਸੰਗਤ, ਇਹ ਦੋਵੇਂ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ, ਮਹੱਤਵਪੂਰਨ ਨੇ। ਤੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਜਾਦੂ ਟੋਣੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਜ਼ਿਆਦਾਤਰ ਜਾਦੂ ਟੋਣੇ ਜਿਹੜੇ ਨੇ ਹੁੰਦੇ ਨੇ, ਜਿਹੜੇ ਬਾਬਿਆਂ ਕੋਲ ਜਾਂਦੇ ਨੇ, ਆਪੋ ਆਪਣੇ ਬਾਬਿਆਂ ਦੇ ਕੋਲ ਜਾ ਕੇ ਲਗਾਤਾਰ ਜਾਦੂ ਟੋਣੇ ਕਰਵਾਉਂਦੇ ਨੇ। ਸਾਧ ਸੰਗਤ, ਮੈਂ ਉਹਨਾਂ ਬਾਰੇ ਇੱਕ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਦੀ ਬਾਣੀ ਨੇ ਉਹਨਾਂ ਲੋਕਾਂ ਨੂੰ ਪ੍ਰਵਾਨ ਨਹੀਂ ਕੀਤਾ ਜਿਹੜੇ ਦੁਨਿਆਵੀ ਬਾਬਿਆਂ ਤੇ ਭਰੋਸਾ ਕਰਦੇ ਨੇ। ਸਤਿਗੁਰ ਕਹਿੰਦੇ ਜੇ ਤੁਸੀਂ ਕਿਸੇ ਦਾ ਵਿਗਾੜਨ ਵਾਲੇ ਹੋ ਕੁਝ ਵੀ, ਤੇ ਅਸੀਂ ਬਚਾਉਣ ਵਾਲੇ ਹਾਂ। ਸਾਡੇ ਸਿੱਖ ਦਾ ਅਸੀਂ ਬਾਲ ਵੀ ਵਿੰਗਾ ਨਹੀਂ ਹੋਣ ਦਿਆਂਗੇ। ਤੇ ਆਪਾਂ ਬੇਨਤੀਆਂ ਸਮਝੀਏ ਸਾਧ ਸੰਗਤ, ਜਿਹੜਾ ਕੋਈ ਕਹਿੰਦਾ ਨਾ ਵੀ ਮੇਰਾ ਕੋਈ ਫਲਾਣੇ ਨੇ ਕੰਮ ਖਰਾਬ ਕਰਤਾ ਜੀ, ਮੇਰੇ ਤੇ ਉਹ ਕਰਾਤਾ ਜੀ, ਤੇ ਮੈਂ ਕਹਿੰਦਾ ਵੀ ਇੱਕ ਵਾਰ ਗੁਰੂ ਨਾਨਕ ਦੀ ਬਾਂਹ ਫੜ ਲਿਆ ਜੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਿਆਰਿਓ, ਉਹ ਸਭ ਤੇ ਵੱਡਾ ਸਤਿਗੁਰ ਨਾਨਕ ਹੈ, ਜਿਹੜਾ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਜਿਹੜਾ ਅੱਜ ਤੇ ਕੱਲ੍ਹ ਨੂੰ ਸਵਾਰਨ ਵਾਲਾ ਹੈ। ਪਿਆਰਿਓ, ਉਹਦੇ ਤੋਂ ਵੱਡਾ ਕੋਈ ਹੋਰ ਨਹੀਂ ਹੋ ਸਕਦਾ। ਤੇ ਜੇ ਅਸੀਂ ਕਿਸੇ ਹੋਰ ਨੂੰ ਵੱਡਾ ਸਮਝਦੇ ਹਾਂ ਤੇ ਪਿਆਰਿਓ ਫਿਰ ਉਹਦੀ ਕੋਈ ਗਰੰਟੀ ਨਹੀਂ ਹੈਗੀ। ਸਭ ਤੋਂ ਵੱਡਾ ਤੇ ਸਤਿਗੁਰ ਨਾਨਕ ਹੀ ਹੈ। ਸੱਚੇ ਪਾਤਸ਼ਾਹ ਸਭ ਤੋਂ ਵੱਡੇ ਨੇ। ਤੇ ਪਿਆਰਿਓ, ਜਿਹੜਾ ਗੁਰੂ ਸਭ ਤੋਂ ਵੱਡਾ ਹੈ ਤੇ ਮਹਾਨ ਹੈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਉਹਨਾਂ ਤੇ ਵਰਤਦੀ ਹੈ ਜਿਹੜੇ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਚੱਲਦੇ ਨੇ। ਬੇਨਤੀ ਕਰਾਂ, ਆਪਣੇ ਗੁਰੂ ਤੇ ਭਰੋਸਾ ਬਣਾਈ ਰੱਖਿਓ, ਭਰੋਸਾ ਨਹੀਂ ਟੁੱਟਣ ਦੇਣਾ ਜੀ। ਆਪਣੇ ਗੁਰੂ ਨੂੰ ਸਭ ਤੋਂ ਵੱਡਾ ਸਮਝਣਾ ਹੈ ਪਿਆਰਿਓ, ਫੇਰ ਆਪਾਂ ਬਚ ਪਾਵਾਂਗੇ। ਸ਼ਬਦ ਦੀ ਕਮਾਈ ਸਾਡੇ ਕੋਲ ਹੋਵੇ, ਮੂਲ ਮੰਤਰ ਦੇ ਜਾਪ ਕਰ ਲਈਏ ਜਾਂ ਗੁਰਮੰਤਰ ਦੇ ਜਾਪ ਕਰ ਲਈਏ, ਕੋਈ ਤੁਹਾਡਾ ਕੁਝ ਵਿਗਾੜ ਕੇ ਵਿਖਾਵੇ। ਹਾਂ, ਸਤਿਗੁਰ ਕਹਿੰਦੇ ਨੇ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੈ RAM ਕਾਰ ਦੁੱਖ ਲੱਗੈ ਨਾ ਭਾਈ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕੋਈ ਦੁੱਖ ਜਿਹੜਾ ਹੈ ਨੇੜੇ ਵੀ ਕਿਵੇਂ ਆ ਸਕਦਾ ਹੈ। ਗੁਰੂ ਦੀ ਕਿਰਪਾ ਹੈ ਨਾ, ਸਤਿਗੁਰ ਦੀ ਰਹਿਮਤ ਹੈ।
ਦੀਵਾਲੀ ਦਾ ਤਿਉਹਾਰ ਸਭ ਤੋਂ ਵੱਡਾ ਮਹੱਤਵਪੂਰਨ ਤਿਉਹਾਰ ਹੈ ਤੇ ਪਿਆਰਿਓ, ਇਹ ਆਖਿਆ ਜਾਂਦਾ ਹੈ ਕਿ ਇਹ ਤਿਉਹਾਰ ਦੇ ਵਿੱਚ ਲੋਕ ਇੱਕ ਦੂਜੇ ਦਾ ਮਾੜਾ ਕਰਦੇ ਨੇ, ਪਰ ਯਾਦ ਰੱਖਿਓ, ਸਿੱਖਾਂ ਨੇ ਕਦੇ ਵੀ ਇਸ ਗੱਲ ਦਾ ਜਿਹੜਾ ਭਰਮ ਨਹੀਂ ਪਾਲਿਆ। ਉਹਨਾਂ ਨੇ ਦੀਵਾਲੀ ਹੋਵੇ, ਦੁਸਹਿਰਾ ਹੋਵੇ, ਕੁਝ ਵੀ ਹੋਵੇ, ਗੁਰੂ ਦੇ ਭਾਣੇ ਵਿੱਚ ਰਹਿ ਕੇ ਜਿਹੜਾ ਹਰ ਇੱਕ ਸਮੇਂ ਨੂੰ ਹੰਢਾਇਆ ਹੈ, ਹਰ ਇੱਕ ਸਮੇਂ ਨੂੰ ਬਤੀਤ ਕੀਤਾ ਹੈ। ਤੇ ਪਿਆਰਿਓ, ਇਹ ਜਿਹੜਾ ਸਮਾਂ ਹੈ, ਇਹ ਜਿਹੜੇ ਸਮੇਂ ਦੇ ਵਿੱਚ ਆਪਾਂ ਗੁਜ਼ਰ ਰਹੇ ਹਾਂ, ਵਿਚਰ ਰਹੇ ਹਾਂ, ਸਾਨੂੰ ਯਾਦ ਰੱਖਣਾ ਚਾਹੀਦਾ ਸਭ ਕੁਝ ਗੁਰੂ ਦੇ ਭਾਣੇ ਵਿੱਚ ਹੈ। ਜਨਮ ਤੇ ਮਰਨ ਗੁਰੂ ਦੇ ਭਾਣੇ ਵਿੱਚ ਹੁੰਦਾ ਹੈ ਤੇ ਫਿਰ ਕਿਸੇ ਤੋਂ ਦਬਣਾ ਕਿਉਂ ਹੈ, ਕਿਸੇ ਤੋਂ ਡਰਨਾ ਕਿਉਂ ਹੈ? ਇਹ ਗੱਲ ਯਾਦ ਰੱਖਿਓ। ਸ਼ਬਦ ਦੀ ਕਮਾਈ ਕਰੀਏ, ਆਪਣੇ ਅਕਾਲ ਪੁਰਖ ਨੂੰ ਚੇਤੇ ਕਰੀਏ। ਪਿਆਰਿਓ, ਮੈਂ ਕਹਿੰਦਾ ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਗੱਲ 100% ਪੱਕੀ ਹੈ। ਇਹ ਗੱਲ ਮੰਨ ਕੇ ਚੱਲਿਓ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕੱਲ ਰਾਖੀ ਮੇਰੀ, ਮੇਰੀ ਕੱਲ ਨੂੰ ਰੱਖਣ ਵਾਲਾ, ਮੇਰੇ ਕੱਲ ਨੂੰ ਸਵਾਰਨ ਵਾਲਾ ਤੇ ਮੇਰੇ ਅੱਜ ਨੂੰ ਸੰਭਾਲਣ ਵਾਲਾ ਮੇਰਾ ਗੁਰੂ ਨਾਨਕ ਹੈ। ਕੋਈ ਮੇਰਾ ਕਿਵੇਂ ਵਿਗਾੜ ਸਕਦਾ ਹੈ? ਆਪਣੇ ਗੁਰੂ ਤੇ ਭਰੋਸਾ ਰੱਖ ਕੇ ਚੱਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।